ਦਰਦਨਾਕ ਸੜਕੀ ਹਾਦਸਾ ਵਾਪਰ ਗਿਆ ਹੈ ਨੈਸ਼ਨਲ ਹਾਈਵੇ 44 ਦੇ ਉੱਤੇ, ਜਿੱਥੇ ਫਿਲੌਰ ਨੈਸ਼ਨਲ ਹਾਈਵੇ ਤੋਂ ਇਹ ਦਰਦਨਾਕ ਹਾਦਸੇ ਦੀ ਖਬਰ ਸਾਹਮਣੇ ਆਈ। ਇੱਕ ਕਾਲੇ ਰੰਗ ਦੀ ਗੱਡੀ ਦੇ ਵਿੱਚ ਸਵਾਰ ਵਿਅਕਤੀ ਫਿਲੌਰ ਦੇ ਵਿੱਚ ਇੱਕ ਵਿਆਹ ਸਮਾਗਮ 'ਚ ਸ਼ਾਮਲ ਹੋਣ ਤੋਂ ਬਾਅਦ ਆਪਣੇ ਘਰ ਵੱਲ ਵਾਪਸ ਪਰਤ ਰਿਹਾ ਸੀ ਕਿ ਕਾਰ ਆਰਮੀ ਕੈਂਪ ਦੇ ਨੇੜੇ ਪਹੁੰਚੀ ਹੈ ਤਾਂ ਸਾਹਮਣੇ ਤੋਂ ਆ ਰਹੀ ਕਿਸੇ ਗੱਡੀ ਦੀ ਤੇਜ਼ ਲਾਈਟ ਪੈਣ ਦੇ ਕਾਰਨ ਡਰਾਈਵਰ ਨੂੰ ਅੱਗੇ ਸਪਸ਼ਟ ਕੁਝ ਦਿਖਾਈ ਨਹੀਂ ਦਿੱਤਾ, ਜਿਸ ਕਰਕੇ ਕਾਰ ਡਿਵਾਈਡਰ ਦੇ ਨਾਲ ਟਕਰਾ ਗਈ ਹੈ ਤੇ ਹਾਦਸਾ ਵਾਪਰਿਆ। ਕਾਰ ਦੇ ਵਿੱਚ ਕੁਝ ਮਹਿਲਾਵਾਂ ਤੇ ਬੱਚੇ ਵੀ ਸਵਾਰ ਸਨ। ਖੁਸ਼ਕਿਸਮਤੀ ਇਹ ਰਹੀ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ, ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਸੁਰੱਖਿਅਤ ਰਹੇ ਨੇ। ਹਾਲਾਂਕਿ ਕਾਰ ਨੂੰ ਕਾਫੀ ਨੁਕਸਾਨ ਪਹੁੰਚਿਆ। ਹਾਦਸੇ ਦੀ ਸੂਚਨਾ ਮਿਲਦੇ ਸੁਰੱਖਿਆ ਫੋਰਸ ਮੌਕੇ ਤੇ ਪਹੁੰਚ ਗਈ। ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਨੁਕਸਾਨੀ ਗੱਡੀ ਨੂੰ ਸਾਈਡ ਤੇ ਕਰਵਾਇਆ ਗਿਆ, ਜਿਸ ਨਾਲ ਟ੍ਰੈਫਿਕ ਨੂੰ ਨਿਰਵਿਘਨ ਚਾਲੂ ਕਰ ਦਿੱਤਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਕਾਰ ਦੇ ਵਿੱਚ ਸਵਾਰ ਵਿਅਕਤੀ ਬਲਾਚੌਰ ਸਾਈਡ ਤੋਂ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਆਏ ਸਨ। ਵਾਪਸੀ ਦੌਰਾਨ ਇਹ ਹਾਦਸਾ ਵਾਪਰਿਆ। ਉਹਨਾਂ ਦੱਸਿਆ ਕਿ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੜਕ ਤੇ ਆਵਾਜਾਈ ਸਧਾਰਨ ਚੱਲ ਰਹੀ ਹੈ।
ਸਰ, ਸ਼ੁਭ ਨਾਮ ਆਪਣਾ?
ਮੇਰਾ ਨਿਰਮਲਪਾਲ ਜੀ।
ਸਰ, ਇੱਕ ਨੈਸ਼ਨਲ ਹਾਈਵੇ ਦੇ ਉੱਤੇ ਗੱਡੀ ਦਾ ਐਕਸੀਡੈਂਟ ਹੋਇਆ, ਰੈਲਿੰਗ ਦੇ ਵਿੱਚ ਗੱਡੀ ਫਸੀ ਹੋਈ ਸੀ, ਕੀ ਸਾਰਾ ਮਾਮਲਾ?
ਸਰ, ਇਹ ਗੁਰਾਇਆ ਰੋਡ ਤੋਂ ਗੱਡੀ ਆ ਰਹੀ ਸੀਗੀ ਜੀ ਸ਼ਾਹਪੁਰੋਂ।
ਅੱਛਾ ਜੀ।
ਤੇ ਮੋਹਰੋਂ ਲਾਈਟਾਂ ਪੈਣ ਦੇ ਕਾਰਨ ਇਹ ਫੁੱਟਪਾਥ ਦੇ ਉੱਪਰ ਗੱਡੀ ਜਾ ਚੜੀ।
ਅੱਛਾ ਜੀ। ਤੇ ਦੇਖਣ ਦੇ ਵਿੱਚ ਮਿਲਿਆ ਵੀ ਜਿਹੜੀ ਰੈਲਿੰਗ ਸੀਗੀ ਉਹ ਗੱਡੀ ਦੇ ਅੰਦਰ ਜਾ ਵੜੀ ਆ, ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ?
ਹਾਂਜੀ। ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ, ਡਰਾਈਵਰ ਦੇ ਥੋੜ੍ਹੀਆਂ ਜਿਹੀਆਂ ਸੱਟਾਂ ਲੱਗੀਆਂ ਆ, ਐਵੇਂ ਖਰੋਚਾਂ ਹੀ ਆ। ਤੇ ਮੌਕੇ ਤੇ ਆਪਣੇ ਹਾਈਵੇ ਪੁਲਿਸ ਪਹੁੰਚ ਗਈ ਸੀਗੀ ਜੀ।
ਓਕੇ ਜੀ।
ਤੇ ਬੰਦਿਆਂ ਦਾ ਬਚਾਅ ਆ ਜੀ।
ਅੱਛਾ ਜੀ। ਇੱਕ ਦੇਖਣ ਨੂੰ ਮਿਲ ਰਿਹਾ ਗੱਡੀ ਦੇ ਉੱਤੇ ਆ ਜਿਹੜੀ ਡੈਕੋਰੇਸ਼ਨ ਕੀਤੀ ਗਈ ਆ, ਸਜਾਵਟ ਕੀਤੀ ਗਈ ਆ।
ਇਹ ਆਪਣੇ ਜੀ ਮੈਰਿਜ ਸੀਗੀ ਅੱਜ ਇੱਥੇ ਪ੍ਰਿਥਵੀ ਰਿਸੋਰਟ ਦੇ ਵਿੱਚ।
ਅੱਛਾ ਜੀ।
ਉੱਥੋਂ ਨਿਕਲੇ ਸੀਗੇ ਜੀ।
ਅੱਛਾ ਜੀ।
ਤੇ ਇਹ ਜਾਣਾ ਸੀ ਇਹਨਾਂ ਨੇ ਜੀ ਸ਼ਾਹਪੁਰ ਜਾਲੜਾ।
ਅੱਛਾ ਜੀ।
ਬਲਾਚੌਰ ਦੇ ਨਾਲ।
ਠੀਕ ਹੈ ਜੀ।
ਬਲਾਚੌਰ ਸ਼ਾਹ ਆਪਣੇ ਜਾਲੜੇ ਦੇ ਵਿਚਾਲੇ ਸ਼ਾਹਪੁਰ ਪੈਂਦਾ ਆ, ਤੇ ਉੱਥੇ ਜਾਣਾ ਸੀ ਇਹਨਾਂ ਨੇ। ਤੇ ਇਹ ਪਹਿਲਾਂ ਗੱਡੀ ਨਿਕਲੀ, ਇਹਦੇ ਵਿੱਚ ਬੱਚੇ ਸੀਗੇ ਤੇ ਮੁੰਡਾ ਤਾਂ ਉੱਦਾਂ ਵੈਸੇ ਡਰਾਈਵਰ ਵਧੀਆ ਸੀਗਾ ਤੇ ਕੋਈ ਖਾਂਦਾ ਪੀਂਦਾ ਵੀ ਹੈ ਨਹੀਂ, ਵੈਸ਼ਨੋ ਬੰਦਾ ਸੀਗਾ। ਮੋਹਰੋਂ ਲਾਈਟਾਂ ਪਈਆਂ ਕਿਸੇ ਚੀਜ਼ ਦੀਆਂ ਤੇ ਉਹ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ, ਤੇ ਉਹ ਕੰਟਰੋਲ ਤੋਂ ਬਾਹਰ ਹੋਣ ਨਾਲ ਤੇ ਰੇਲਿੰਗ ਦੇ ਵਿੱਚ ਵੱਜੀ ਗੱਡੀ। ਬਾਕੀ ਬਚਾਇਆ, ਬੱਚਿਆਂ ਦਾ ਬਚਾਇਆ, ਡਰਾਈਵਰ ਦਾ ਬਚਾਇਆ, ਮਾਮੂਲੀ ਖਰੋਚਾ ਆਇਆ ਜੀ। ਗੱਡੀ ਜ਼ਿਆਦਾ ਨੁਕਸਾਨੀ ਗਈ ਹੈ।
ਸਰ ਜੀ, your good ਨੇਮ ਜੀ?
ਜਸਵਿੰਦਰ ਸਿੰਘ ਐਸਆਈ ਜੀ।
ਸਰ, ਇੱਕ ਨੈਸ਼ਨਲ ਹਾਈਵੇ ਦੇ ਉੱਤੇ ਜਿਹੜੀ ਰੈਲਿੰਗ ਲੱਗੀ ਹੋਈ ਆ, ਉਹਦੇ ਵਿੱਚ ਇੱਕ ਬਲੈਕ ਕਲਰ ਦੀ ਗੱਡੀ ਆ ਜਿਹੜੀ ਉਹ ਫਸੀ ਹੋਈ ਸੀਗੀ, ਐਂਗਲ ਵਗੈਰਾ ਵੀ ਆਰ ਪਾਰ ਹੋ ਗਏ, ਕੀ ਸਾਰਾ ਮਾਮਲਾ?
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀ ਰੂਟ ਤੇ ਤੈਨਾਤ ਹਾਂ ਜੀ। ਸਾਨੂੰ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਇੱਥੇ ਆਰਮੀ ਦੀ ਗਰਾਊਂਡ ਹੈਗੀ ਆ, ਉਹਦੇ ਲਾਗੇ ਕੋਈ ਸਵਾਰੀ ਗੱਡੀ ਜਿਹੜੀ ਆ ਵਿਚਕਾਰ ਸੜਕ ਤੇ ਲੱਗੀ, ਉਹ ਰੇਲਿੰਗ ਦੇ ਨਾਲ ਟਕਰਾ ਗਈ ਆ। ਤੇ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਡਰਾਈਵਰ ਨੂੰ ਮਾੜੀਆਂ ਮੋਟੀਆਂ ਖਰੋਚਾਂ ਸੀ। ਤੇ ਉੱਤੋਂ ਆਲੇ ਦੁਆਲੇ ਉਹਨਾਂ ਦੇ ਪੁੱਛਣ ਦੇ ਮੁਤਾਬਕ ਇੱਕ ਤੇ ਪ੍ਰਿਥਵੀ ਰਿਜ਼ੋਰਟ ਹੈਗਾ ਜੀ, ਉਹ ਬਰਾਤ ਤੋਂ ਆਏ ਸੀ ਤੇ ਕੁਝ ਦੱਸਣ ਦਾ ਵੀ ਲਾਈਟਾਂ ਮੂਹਰੋਂ ਪੈਣ ਕਾਰਨ ਜਿਹੜੀ ਗੱਡੀ ਆ ਅਨਬੈਲੈਂਸ ਹੋਣ ਕਰਕੇ ਉਹਦੇ ਵਿੱਚ ਫਸ ਗਈ ਜਾ ਕੇ।
ਸਰ, ਜ਼ਿਆਦਾ ਸੱਟਾਂ ਤਾਂ ਨਹੀਂ ਲੱਗੀਆਂ?
ਸੱਟਾਂ ਕੋਈ ਜ਼ਿਆਦਾ ਨਹੀਂ ਲੱਗੀਆਂ, ਡਰਾਈਵਰ ਦੇ ਮਾੜੀਆਂ ਮੋਟੀਆਂ ਖਰੋਚਾਂ ਸੀ, ਉਹਦੇ ਵੱਲੋਂ ਪੱਟੀ ਅਸੀਂ ਕਰਤੀ ਹੈ ਜੀ।
ਜਾਨੀ ਨੁਕਸਾਨ ਤੋਂ?
ਜਾਨੀ ਨੁਕਸਾਨ ਕੋਈ ਨਹੀਂ, ਗੱਡੀ ਨੁਕਸਾਨੀ ਗਈ ਹੈ ਜੀ।
ਠੀਕ ਹੈ ਜੀ। ਇੱਕ ਚੀਜ਼ ਹੋਰ ਆ ਸਰ।
ਹਾਂਜੀ।
ਵੀ ਜਿੱਦਾਂ ਪਤਾ ਲੱਗ ਰਿਹਾ ਵੀ ਐਂਗਲ ਆਰ ਪਾਰ ਹੋ ਗਿਆ ਸੀ।
ਹਾਂਜੀ।
ਉਹਦੇ ਵਿੱਚ ਕੋਈ ਡਰਾਈਵਰ ਦੇ ਸੱਟ ਤਾਂ ਨਹੀਂ?
ਡਰਾਈਵਰ ਦੇ ਮਾੜੀ ਮੋਟੀ ਖਰੋਚ ਆਈ ਹੈ ਜੀ, ਕੋਈ ਜ਼ਿਆਦਾ ਨਹੀਂ ਆਈ। ਗੱਡੀ ਹੈਵੀ ਸੀ, ਸਫਾਰੀ ਸੀ।
ਠੀਕ ਹੈ।
ਤੇ ਜਿਸ ਕਰਕੇ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ, ਪਰ ਗੱਡੀ ਜ਼ਿਆਦਾ ਨੁਕਸਾਨੀ ਗਈ ਹੈ।
ਹੁਣ ਕੀ ਅਗਲੀ ਕਾਰਵਾਈ?
ਹੁਣ ਉਹਨੂੰ ਗੱਡੀ ਨੂੰ ਆਪਾਂ ਸਾਈਡ ਤੇ ਕਰਵਾ ਦਿੱਤਾ, ਰਿਕਵਰੀ ਵੈਨ ਮੰਗਾ ਰਹੇ ਆ ਤੇ ਉਹਨੂੰ ਸਾਈਡ ਤੇ ਕਰਾ ਕੇ ਤੇ ਥਾਣਾ ਫਿਲੌਰ ਨੂੰ ਸੂਚਿਤ ਕਰ ਦਿੱਤਾ ਜਾਵੇ।
ਇੱਕ ਜਿੱਦਾਂ ਧੁੰਦ ਪੈ ਰਹੀ ਆ ਸਰ, ਉਹਦੇ ਲਈ ਵੀ ਲੋਕਾਂ ਨੂੰ ਕੋਈ ਮੈਸੇਜ?
ਹਾਂਜੀ। ਉਹਦੇ ਬਾਰੇ ਅਸੀਂ ਹਰ ਰੋਜ਼ ਜਾਗਰੂਕ ਕਰ ਰਹੇ ਹਾਂ ਸਕੂਲਾਂ ਦੇ ਵਿੱਚ, ਰੋਡ ਤੇ, ਟਰੱਕ ਯੂਨੀਅਨ ਤੇ ਰਿਕਸ਼ਾ ਯੂਨੀਅਨ ਲਾ ਲਓ, ਬੱਸਾਂ ਦੇ ਅੱਡਿਆਂ ਦੇ ਉੱਤੇ ਜਾ ਕੇ ਸਾਰਿਆਂ ਨੂੰ ਉਹਦੇ ਬਾਰੇ ਜਾਣੂ ਕਰਵਾਇਆ ਜਾ ਰਿਹਾ ਔਰ ਬੱਸਾਂ ਟਰੱਕਾਂ ਦੇ ਮਗਰ ਆਪਣੇ ਸਟਿੱਕਰ ਲਗਾਏ ਜਾ ਰਹੇ ਆ।